ਲੋ ਵੀ ਦੋਸਤੋ, ਮੈਂ ਤੁਹਾਡਾ ਆਪਣਾ Satish Vidrohi ਤੇ ਅੱਜ ਪਾਕਿਸਤਾਨੀ ਸਟਾਈਲ ਦੀ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉਮੀਦ ਹੈ ਵੀ ਤੁਹਾਨੂੰ ਪਸੰਦ ਆਵੇਗੀ। ਕਿਹੜੀ ਗੱਲੋਂ ਵੱਖ-ਵੱਖ ਰਹੀਏ, ਆਜਾ ਦੋਵੇਂ ਇਕੱਠੇ ਬਹੀਏ, ਚਵਲੇ ਜਹੀਏ। ਤੇ ਮੇਰੇ ਪਾਪਾ ਤੇਰੇ ਡੈਡੀ, ਤੇਰੇ ਪਾਪਾ ਮੇਰੇ ਡੈਡੀ, ਇੱਕ ਦੂਜੇ ਨੂੰ ਡੈਡੀ ਜੀ ਕਹੀਏ, ਚਵਲੇ ਜਹੀਏ। ਤੇ ਲੜਨਾ ਬਾਹਲੀ ਚੰਗੀ ਗੱਲ ਨਹੀਂ, ਭਾਂਡਿਆਂ ਪਿੱਛੇ, ਕੱਪੜਿਆਂ ਪਿੱਛੇ। ਲੜਨਾ ਬਾਹਲੀ ਚੰਗੀ ਗੱਲ ਨਹੀਂ, ਭਾਂਡਿਆਂ ਪਿੱਛੇ, ਕੱਪੜਿਆਂ ਪਿੱਛੇ, ਵਾਰੀ ਬੰਨ੍ਹ ਕੇ ਮਾਂਜੀਏ ਧੋਈਏ, ਚਵਲੇ ਜਹੀਏ। ਤੇ ਘਰ ਵਾਲਾ ਵੇਖੀਂ ਡਰ ਨਾ ਜਾਵੇ, ਅਸਲ ਸੁਹੱਪਣ ਵੱਲ ਨਾ ਜਾਵੇ, ਮੇਕਅਪ ਮੂਕਅਪ ਕਰਦੇ ਰਹੀਏ, ਚਵਲੇ ਜਹੀਏ। ਤੇ ਨਾ ਤੂੰ ਦੁਖੀ ਤੇ ਨਾ ਮੈਂ ਦੁਖੀ, ਨਾ ਤੂੰ ਦੁਖੀ ਤੇ ਨਾ ਮੈਂ ਹੀ ਦੁਖੀ, ਸੱਤਵਾਂ ਜਨਮ ਹੈ ਲੰਘ ਜਾਣਾ ਸੁਖੀ। ਤੇ ਔਖੇ ਸੌਖੇ ਕੱਟ ਕੁੱਟ ਲਈਏ, ਚਵਲੇ ਜਹੀਏ। ਤੇ ਬੁਢਾਪੇ ਵਿੱਚ ਆਪਾਂ ਕੋਲ ਹੀ ਰਹਿਣਾ, ਬੁਢਾਪੇ ਵਿੱਚ ਆਪਾਂ ਕੋਲ ਹੀ ਰਹਿਣਾ, ਵਿਦਰੋਹੀ ਚੂਰਨ ਚੱਟਣਾ ਪੈਣਾ। ਤੇ ਹੁਣ ਕੰਧਾਂ ਕੌਲੇ ਟੱਪ ਟੁੱਪ ਲਈਏ, ਚਵਲੇ ਜਹੀਏ। ਤੇ ਕਿਹੜੀ ਗੱਲੋਂ ਵੱਖ-ਵੱਖ ਰਹੀਏ, ਆਜਾ ਦੋਵੇਂ ਇਕੱਠੇ ਬਹੀਏ, ਚਵਲੇ ਜਹੀਏ। ਉਮੀਦ ਹੈ ਵੀ ਤੁਹਾਨੂੰ ਪਸੰਦ ਆਵੇਗੀ। ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰੋਗੇ। ਤੁਹਾਡਾ ਆਪਣਾ Satish Vidrohi.